ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਸੁਖਮਪ੍ਰੀਤ ਕੌਰ, ਮੈਂ ਇੱਕ ਮਸਕੂਲੋਸਕੈਲੇਟਲ ਫਿਜ਼ੀਓਥੈਰੇਪਿਸਟ ਹਾਂ ਜੋ 10 ਸਾਲ ਤੋਂ ਇਸ ਫੀਲਡ ਵਿੱਚ ਆ। ਮੇਰਾ ਆਪਣਾ ਕਲੀਨਿਕ ਸ਼ਫਾ ਫਿਜ਼ੀਓਥੈਰੇਪੀ ਦੇ ਨਾਮ ਤੇ ਹੈ। ਅੱਜ ਅਸੀਂ ਇੰਡੀਆ 'ਚ ਫਸਟ ਟਾਈਮ ਇਸ ਟੌਪਿਕ ਤੇ ਇੱਕ ਇੰਟਰਨੈਸ਼ਨਲ ਵਰਕਸ਼ਾਪ ਕੰਡਕਟ ਕਰ ਰਹੇ ਹਾਂ। ਇਹ ਟੌਪਿਕ ਹੈ ਵੇਗਸ ਨਰਵ ਸਟਿਮੂਲੇਸ਼ਨ ਦਾ। ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਹਰ ਇੱਕ ਬੰਦੇ ਨੂੰ ਕੋਈ ਨਾ ਕੋਈ ਪ੍ਰੋਬਲਮ ਆ ਰਹੀ ਹੈ, ਜਿਹਦੇ 'ਚ ਉਹਨਾਂ ਨੂੰ ਨੀਂਦ ਦੀ ਪ੍ਰੋਬਲਮ ਆ ਰਹੀ ਹੈ, ਡਾਈਜੈਸ਼ਨ 'ਚ ਇਸ਼ੂ ਆ ਰਿਹਾ ਹੈ, ਗੈਸਟ੍ਰਿਕ ਪ੍ਰੋਬਲਮਸ ਹੈ, ਸਾਹ ਲੈਣ 'ਚ ਦਿੱਕਤ ਆ ਰਹੀ ਹੈ, ਪੋਸਚਰ ਅਲਾਈਨਮੈਂਟ ਮਿਸਅਲਾਈਨਮੈਂਟਸ ਹੋ ਰਹੀ ਹੈ, ਮਸਕੂਲੋਸਕੈਲੇਟਲ ਪ੍ਰੋਬਲਮਸ ਆ ਰਹੀ ਹੈ। ਤੇ ਇਹ ਸਾਰੀ ਪ੍ਰੋਬਲਮਸ ਨੂੰ ਕਿਵੇਂ ਆਪਾਂ ਡੀਲ ਕਰ ਸਕਦੇ ਹਾਂ, ਕਿਵੇਂ ਪੇਸ਼ੈਂਟਸ ਨੂੰ ਆਰਾਮ ਦੇ ਸਕਦੇ ਹਾਂ, ਉਹਨਾਂ ਨੂੰ ਇੱਕ ਹੋਲਿਸਟਿਕ ਹੀਲਿੰਗ ਵੱਲ ਲੈ ਕੇ ਜਾ ਸਕਦੇ ਹਾਂ, ਇਹਦੇ ਉੱਪਰ ਅੱਜ ਟੈਕਨੀਕਸ ਦੇ ਉੱਪਰ ਵਰਕਸ਼ਾਪ ਹੈ। ਤੇ ਮੈਨੂੰ ਇੱਥੇ ਅੱਜ ਪੂਰੇ ਪੰਜਾਬ 'ਚੋਂ ਅਲੱਗ-ਅਲੱਗ ਤਰ੍ਹਾਂ ਤੋਂ 40 ਤੋਂ ਉੱਪਰ ਫਿਜ਼ੀਓਥੈਰੇਪਿਸਟ ਨੇ ਜੁਆਇਨ ਕੀਤਾ ਹੈ, ਜੋ ਇਸ ਟੈਕਨੀਕਸ ਨੂੰ ਸਿੱਖਣ ਆਏ ਹੈ ਮੇਰੇ ਕੋਲੋਂ। ਇੱਥੋਂ ਹੁਸ਼ਿਆਰਪੁਰ, ਜਲੰਧਰ, ਅੰਮ੍ਰਿਤਸਰ, ਜਗਰਾਉਂ, ਮਲੇਰਕੋਟਲਾ, ਸਾਰੀ ਜਗ੍ਹਾ ਤੋਂ ਫਿਜ਼ੀਓਥੈਰੇਪਿਸਟ ਆਏ ਹੈ। ਉਹਨਾਂ ਨੂੰ ਇਹ ਟੈਕਨੀਕਸ ਦੇ ਬਾਰੇ ਪਤਾ ਚੱਲ ਰਿਹਾ ਹੈ। ਉਹਨਾਂ ਲਈ ਆਪਣੇ ਲਈ ਫਸਟ ਟਾਈਮ ਐਕਸਪੋਜ਼ਰ ਹੈ ਇਹਦੇ ਬਾਰੇ, ਤਾਂ ਉਹ ਬਹੁਤ ਇੰਜੋਏ ਕਰ ਰਹੇ ਹੈ। ਤੇ ਇਹਦੇ ਨਾਲ ਪੇਸ਼ੈਂਟਸ ਤੇ ਫਿਜ਼ੀਓਥੈਰੇਪਿਸਟ ਦੋਨਾਂ ਲਈ ਬਹੁਤ ਬੈਨੀਫਿਟ ਹੋਏਗਾ। ਪੇਸ਼ੈਂਟਸ ਦੀ ਟਰੀਟਮੈਂਟ ਲਈ ਬੈਨੀਫੀਸ਼ੀਅਲ ਹੈ ਤੇ ਪੇਸ਼ੈਂਟ ਫਿਜ਼ੀਓਥੈਰੇਪਿਸਟ ਦੇ ਪ੍ਰੋਫੈਸ਼ਨ ਨੂੰ ਅਪਗ੍ਰੇਡ ਕਰਨ ਲਈ ਬਹੁਤ ਬੈਨੀਫੀਸ਼ੀਅਲ ਹੈ।
ਜਿਹੜੇ ਲੋਕ ਬਿਮਾਰੀਆਂ ਨਾਲ ਪੀੜਤ, ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ?
ਜਿਹੜੇ ਲੋਕ ਬਿਮਾਰੀਆਂ ਨਾਲ ਪੀੜਤ ਹੈ, ਉਹਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਆਪਣੀ ਬਿਮਾਰੀ ਨੂੰ ਇੱਕ ਵਾਰੀ ਸਮਝੋ ਤੇ ਇੱਕ ਐਕਸਪਰਟ ਕੋਲ ਪਹੁੰਚੋ। ਅੱਜ ਕੱਲ੍ਹ ਬਹੁਤ ਸਾਰੀ ਇਹੋ ਜਿਹੀ ਬਿਮਾਰੀਆਂ ਹੈ ਜੋ ਫਿਜ਼ੀਓਥੈਰੇਪੀ ਦੇ ਇਲਾਜ ਨਾਲ ਬਿਲਕੁਲ 100% ਠੀਕ ਹੋ ਜਾਂਦੀਆਂ ਤੇ ਤੁਹਾਨੂੰ ਵੀ ਜੇ ਕੋਈ ਇਹੋ ਜਿਹੀ ਬਿਮਾਰੀ ਹੈ, ਤੁਸੀਂ ਆਪਣੇ ਨੀਅਰ ਬਾਏ ਐਕਸਪਰਟ ਫਿਜ਼ੀਓਥੈਰੇਪਿਸਟ ਕੋਲ ਜ਼ਰੂਰ ਜਾਓ।
ਮੇਰਾ ਨਾਮ ਡਾਕਟਰ ਹਿਮਾਂਸ਼ੂ ਅਰੋੜਾ ਹੈ। ਮੈਂ ਜਗਰਾਉਂ ਤੋਂ ਆਇਆ ਤੇ ਮੈਂ ਅਰੋੜਾ ਫਿਜ਼ੀਓ ਰਿਹੈਬ ਦਾ ਫਾਊਂਡਰ ਹਾਂ ਤੇ ਇਹ ਵਰਕਸ਼ਾਪ ਡਾਕਟਰ ਸੁਖਮ ਗਿੱਲ ਨੇ ਆਰਗੇਨਾਈਜ਼ ਕੀਤੀ ਹੈ। ਬਿਲਕੁਲ ਯੂਨੀਕ ਪ੍ਰੋਸੈਸ ਹੈ, ਬਿਲਕੁਲ ਯੂਨੀਕ ਆਪਣਾ ਟੌਪਿਕ ਹੈ, ਜਿਹੜਾ ਕਿ ਵੇਗਸ ਨਰਵ ਨੂੰ ਆਪਾਂ ਸਟਿਮੂਲੇਸ਼ਨ ਕਿਵੇਂ ਕਰਨਾ, ਠੀਕ ਹੈ। ਐਂਡ ਮੈਂ ਕਹਾਂਗਾ ਕਿ ਬਿਲਕੁਲ ਡਿਫਰੈਂਟ ਟੌਪਿਕ ਸੀਗਾ ਤੇ ਇਹਦੇ ਵਿੱਚ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਜੋ ਚੀਜ਼ਾਂ ਅਸੀਂ ਅਪਲਾਈ ਤਾਂ ਕਰਦੇ ਸੀਗੇ, ਬਟ ਇਹ ਨਹੀਂ ਪਤਾ ਸੀ ਕਿ ਚੀਜ਼ ਕਿੱਥੇ ਯੂਜ਼ ਕਰਨੀ ਹੈ ਐਂਡ ਆਪਾਂ ਕਿਉਂ ਯੂਜ਼ ਕਰਦੇ ਹਾਂ। ਐਂਡ ਮੈਂ ਇਹੀ ਸਭ ਨੂੰ ਕਹਾਂਗਾ ਕਿ ਆਉਣ ਵਾਲੀ ਡਾਕਟਰ ਸੁਖਮ ਦੀ ਜਿੰਨੀ ਵਰਕਸ਼ਾਪਸ ਹੋਣਗੀਆਂ, ਉਹ ਜ਼ਰੂਰ ਲਗਾਉਣੀਆਂ ਚਾਹੀਦੀਆਂ ਨੇ, because vagus nerve stimulation is most important part in the body, because ਬਹੁਤ ਸਾਰੀ ਪ੍ਰੋਬਲਮਸ ਇੱਦਾਂ ਦੀ ਹੁੰਦੀਆਂ ਨੇ ਕਿ ਆਪਾਂ ਨਾਰਮਲ ਠੀਕ ਕਰਦੇ ਰਹਿੰਦੇ ਹਾਂ, ਬਟ ਪੇਸ਼ੈਂਟ ਤਾਂ ਵੀ ਕੰਪਲੇਨ ਕਰਦਾ ਕਿ ਸਾਡੀ ਪ੍ਰੋਬਲਮ ਸਹੀ ਨਹੀਂ ਹੋ ਪਾਈ। ਬਟ ਇਹ ਚੀਜ਼ ਅਗਰ ਆਪਾਂ ਕਰਾਂਗੇ ਤਾਂ ਪੇਸ਼ੈਂਟ 100% ਸੈਟੀਸਫਾਈ ਹੋ ਕੇ ਜਾਏਗਾ ਤੇ ਪੇਸ਼ੈਂਟ ਫਿਟਨੈਸ ਤਰਫ ਜਾਏਗਾ। So thank you so much.
ਮੇਰਾ ਨਾਮ ਡਾਕਟਰ ਵੀਰਪਾਲ ਕੌਰ ਹੈ ਔਰ ਇਹ ਸਰਟੀਫਾਈਡ ਵੇਗਸ ਨਰਵ ਸਪੈਸ਼ਲਿਸਟ ਦੀ ਵਰਕਸ਼ਾਪ ਸੀ। ਇਹ ਡਾਕਟਰ ਸੁਖਮਪ੍ਰੀਤ ਦੇ ਅੰਡਰ ਲਗਾ ਰਹੇ ਹਾਂ ਔਰ ਇਹਦੇ ਵਿੱਚ ਆਪਾਂ ਨੂੰ ਕਿੱਦਾਂ ਪਤਾ ਲੱਗਿਆ ਕਿ ਆਪਾਂ ਇਸ ਵਰਕਸ਼ਾਪ ਦੇ ਥਰੂ ਅਸੀਂ ਪਤਾ ਕਰ ਸਕਦੇ ਹਾਂ ਕਿ ਮਲਟੀਪਲ ਮਸਕੂਲੋਸਕੈਲਟਲ ਪ੍ਰੋਬਲਮਸ ਨੇ ਜਾਂ ਪੋਸਚਰਲ ਪ੍ਰੋਬਲਮ ਕਈਆਂ 'ਚ ਹੁੰਦੀਆਂ ਨੇ, ਤਾਂ ਉਹਨੂੰ ਆਪਾਂ ਉਹਦੇ ਨਾਲ ਵੇਗਸ ਨਰਵ ਕਿੱਦਾਂ ਰਿਲੇਟਡ ਹੁੰਦੀ ਆ ਤੇ ਉਹਨੂੰ ਆਪਾਂ ਕਿੱਦਾਂ ਠੀਕ ਕਰ ਸਕਦੇ ਹਾਂ। ਵੇਗਸ ਨਰਵ ਦੀ ਵਰਕਸ਼ਾਪ ਲਾ ਕੇ ਸਾਨੂੰ ਅੱਜ ਇਹ ਪਤਾ ਚੱਲਿਆ ਕਿ ਉਹਨੂੰ ਆਪਾਂ ਕਿੱਦਾਂ ਸਟਿਮੂਲੇਟ ਕਰਕੇ ਬਾਕੀ ਸਾਰੀਆਂ ਪ੍ਰੋਬਲਮਸ ਵੀ ਸੋਲਵ ਕਰ ਸਕਦੇ ਹਾਂ।
ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣੀ, ਜਿਵੇਂ ਲੋਕਾਂ ਨੂੰ ਕੁਝ ਬਿਮਾਰੀਆਂ ਬਾਰੇ ਨਹੀਂ ਪਤਾ ਹੁੰਦਾ, ਲੋਕਾਂ ਨੂੰ ਕਿੱਦਾਂ ਤੁਸੀਂ ਜਾਗਰੂਕ ਕਰ ਰਹੇ ਹੋ?
ਕਈ ਵਾਰੀ ਆਪਾਂ ਨੂੰ ਪਤਾ ਨਹੀਂ ਹੁੰਦਾ ਨਾ, ਜਿੱਦਾਂ ਕਈ ਵਾਰੀ ਬਹੁਤ ਸਾਰੀ ਪੋਸਚਰਲ ਪ੍ਰੋਬਲਮ ਹੁੰਦੀਆਂ ਨੇ, ਲੋਕ ਆਪਣਾ ਪੋਸਚਰ ਸਹੀ ਨਹੀਂ ਰੱਖਦੇ ਹੈਗੇ, ਤਾਂ ਉਹਦੇ ਨਾਲ ਬਹੁਤ ਸਾਰੇ ਜਿਵੇਂ ਕੁੱਬ ਪੈ ਜਾਂਦਾ ਜਾਂ ਕੋਈ ਡਿਸਕ ਬਲਜ, ਕੋਈ ਕਈ ਸਾਰੇ ਪ੍ਰੋਬਲਮਸ ਹੁੰਦੀਆਂ ਨੇਗੀਆਂ ਪੋਸਚਰ ਕਰਕੇ, ਤਾਂ ਉਹਨੂੰ ਆਪਾਂ ਕਿੱਦਾਂ ਠੀਕ ਕਰ ਸਕਦੇ ਹਾਂ, ਉਹ ਇਸ ਵਰਕਸ਼ਾਪ ਦੇ ਥਰੂ ਸਾਨੂੰ ਪਤਾ ਲੱਗਿਆ ਕਿ ਆਪਾਂ ਡੀਪ ਡਾਊਨ ਵੀ ਇਹਨੂੰ ਵੇਗਸ ਨਰਵ ਨੂੰ ਸਟਿਮੂਲੇਟ ਕਰਕੇ ਮੈਨੀ ਪ੍ਰੋਬਲਮ ਸੋਲਵ ਕਰ ਸਕਦੇ ਹਾਂ।
ਮੈਡਮ, ਜਿਵੇਂ ਤੁਸੀਂ ਅੱਜ ਵਰਕਸ਼ਾਪ ਲਗਾਈ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਇਹ ਉਪਰਾਲਾ ਜਾਰੀ ਰਹੂਗਾ, ਹੋਰ ਵੀ ਤੁਸੀਂ?
ਹਾਂ, ਅਸੀਂ ਹੁਣ ਅੱਗੇ ਵੀ ਹੋਰ ਵੀ ਵਰਕਸ਼ਾਪਸ ਅਟੈਂਡ ਵੀ ਕਰਾਂਗੇ, ਡਾਕਟਰ ਸੁਖਮਪ੍ਰੀਤ ਪਲਾਨ ਕਰ ਰਹੇ ਨੇ ਤੇ ਹੋਰ ਵੀ ਅੱਗੇ ਫਿਊਚਰ 'ਚ ਪਲਾਨ ਕਰ ਰਹੇ ਹਾਂ।
ਠੀਕ ਹੈ।